ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Param Paras ਵਿੱਚੋਂ ਇੱਕ ਪ੍ਰਸੰਗ ਪੜ੍ਹਾਂਗੇ। ਅੱਜ ਦਾ ਪ੍ਰਸੰਗ ਹੈ ਹੁਣ ਤਉ ਸ਼ਰਨਾਗਤ ਆਏ। ਇਸ ਪ੍ਰਸੰਗ ਦਾ ਪਹਿਲਾ ਭਾਗ ਅਸੀਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਦੂਸਰਾ ਭਾਗ ਆਰੰਭ ਕਰਨ ਜਾ ਰਹੇ ਹਾਂ, ਸੋ ਪਿਆਰ ਨਾਲ ਸਰਵਨ ਕਰਨਾ ਜੀ। ਬੈਠੇ ਹਨ ਸਾਈਂ ਮੀਆਂ ਮੀਰ ਜੀ ਆਪਣੇ ਖੁਦਾ ਦੀ ਯਾਦ ਵਿੱਚ ਪਰੋਤੇ ਹੋਏ, ਬੰਦਗੀ ਏ ਖੁਦਾਈ ਵਿੱਚ ਮਸਤ, ਕਿ ਐਨੇ ਨੂੰ ਦਾਸ ਨੇ ਆ ਖਬਰ ਦਿੱਤੀ ਕਿ ਨੂਰ ਜਹਾਂ ਬੇਗਮ ਆਪ ਨੂੰ ਮਿਲਣ ਵਾਸਤੇ ਆਏ ਹਨ। ਸਾਈਂ ਜੀ, ਠੀਕ ਹੈ, ਉਹਨਾਂ ਨੂੰ ਭੇਜ ਦਿਓ। ਦਾਸ ਗਿਆ ਔਰ ਕੁਝ ਸਮੇਂ ਬਾਅਦ ਮਹਾਰਾਣੀ ਨੂਰ ਜਹਾਂ ਅੰਦਰ ਆ ਗਈ। ਆ ਕੇ ਆਦਾਬ ਕੀਤਾ। ਸਾਈਂ ਜੀ ਨੇ ਆਦਾਬ ਕਬੂਲ ਕਰ ਬੈਠਣ ਦਾ ਇਸ਼ਾਰਾ ਕੀਤਾ ਔਰ ਪੁੱਛਣ ਲੱਗੇ, ਆ ਨੂਰ ਜਹਾਂ, ਅੱਜ ਮਹਾਰਾਣੀ ਨੂੰ ਇਸ ਫਕੀਰ ਦੀ ਯਾਦ ਕਿਸ ਤਰ੍ਹਾਂ ਆ ਗਈ? ਨੂਰ ਜਹਾਂ, ਸਾਈਂ ਜੀ, ਨੂਰ ਜਹਾਂ ਆਲਮ ਲਈ ਮਹਾਰਾਣੀ ਹੈ, ਪਰ ਆਪ ਜੀ ਦੀ ਤਾਂ ਬੱਚੀ ਹੀ ਹੈ ਨਾ। ਸਾਈਂ ਜੀ, ਦੱਸ ਫੇਰ ਨੂਰ ਜਹਾਂ, ਕੀ ਗੱਲ ਹੈ? ਤੇਰਾ ਚਿਹਰਾ ਤੇਰੀ ਦਿਲ ਦੀ ਉਦਾਸੀ ਨੂੰ ਬਿਆਨ ਕਰ ਰਿਹਾ ਹੈ। ਨੂਰ ਜਹਾਂ, ਸਾਈਂ ਜੀ, ਆਪ ਸਭ ਜਾਣਦੇ ਹੀ ਹੋ, ਜਦ ਦਾ ਸ਼ਹਿਨਸ਼ਾਹ ਨੇ ਅਹਿਲਕਾਰਾਂ ਦੀਆਂ ਗੱਲਾਂ ਵਿੱਚ ਆ ਕੇ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਭੇਜਿਆ ਹੈ, ਉਦੋਂ ਦਾ ਜੀ ਬਹੁਤ ਖੁੱਸਦਾ ਹੈ। ਇਉਂ ਲੱਗਦਾ ਹੈ ਕਿ ਕੋਈ ਕਿਆਮਤ ਬਰਪਾ ਹੋਣ ਵਾਲੀ ਹੈ। ਸਾਈਂ ਜੀ, ਨੂਰ ਜਹਾਂ, ਸੱਚ ਭਾਵੇਂ ਕੌੜਾ ਹੈ, ਪਰ ਹਕੀਕਤ ਇਹੀ ਹੈ ਕਿ ਮੁਗਲ ਮੁਗਲ ਰਾਜ ਨੇ ਅੱਲ੍ਹਾ ਪਾਕ ਦੀਆਂ ਨਿਰਅਪਰਾਧ ਜੋਤਾਂ ਤੇ ਜ਼ੁਲਮ ਕਰਕੇ ਖੁਦ ਹੀ ਕਿਆਮਤ ਨੂੰ ਸੱਦਾ ਦਿੱਤਾ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਤਸੀਹਿਆਂ ਭਰੀ ਸ਼ਹਾਦਤ ਦਾ ਪਹਾੜ ਜਿੰਨਾ ਭਾਰ ਪਹਿਲਾਂ ਹੀ ਮੁਗਲ ਰਾਜ ਦੇ ਸਿਰ ਤੇ ਹੈ, ਉੱਪਰੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨਜ਼ਰਬੰਦੀ, ਇਹ ਯਕੀਨਨ ਮੁਗਲ ਰਾਜ ਉੱਪਰ ਆਉਣ ਵਾਲੀ ਭਾਰੀ ਕਿਆਮਤ ਦੀਆਂ ਹੀ ਨਿਸ਼ਾਨੀਆਂ ਹਨ। ਨੂਰ ਜਹਾਂ, ਫੇਰ ਸਾਈਂ ਜੀ, ਹੁਣ ਇਸ ਦਾ ਕੋਈ ਹੱਲ ਦੱਸੋ। ਸਾਈਂ ਜੀ, ਜਹਾਂਗੀਰ ਨੂੰ ਸਮਝਾਓ ਕਿ ਜੇ ਮੁਗਲ ਰਾਜ ਦੀ ਔਰ ਆਪਣੀ ਸਲਾਮਤੀ ਚਾਹੁੰਦਾ ਹੈ ਤਾਂ ਗੁਰੂ ਨਾਨਕ ਦੇ ਘਰ ਨਾਲ ਉਲਝਣਾ ਛੱਡ ਦੇਵੇ। ਉਹ ਨਿਰੋਲ ਫਕੀਰੀ ਦਾ ਦਰ ਹੈ, ਉਸ ਦਰ ਤੋਂ ਮੁਗਲ ਰਾਜ ਨੂੰ ਕੋਈ ਖਤਰਾ ਨਹੀਂ ਹੋ ਸਕਦਾ। ਹੁਣ ਤੱਕ ਦੇ ਸਾਰੇ ਮੁਗਲ ਰਾਜ ਗੁਰੂ ਨਾਨਕ ਦੇ ਦਰ ਤੇ ਜਾ ਸ਼ਰਨ ਕਬੂਲਦੇ ਰਹੇ ਹਨ।
ਜੇ ਕਿਆਮਤ ਤੋਂ ਬਚਣਾ ਹੈ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਰ ਹਾਲਤ ਵਿੱਚ ਰਿਹਾਅ ਕਰ ਸ਼ਰਨ ਕਬੂਲ ਲਵੋ। ਉਹ ਸਦ ਬਖਸ਼ਿੰਦ ਦਾਤਾ ਜੀ ਹਨ, ਤੁਹਾਡੀਆਂ ਭੁੱਲਾਂ ਬਖਸ਼ ਦੇਣਗੇ। ਨੂਰ ਜਹਾਂ: ਠੀਕ ਹੈ ਸਾਈਂ ਜੀ, ਇਸ ਤਰ੍ਹਾਂ ਹੀ ਹੋਏਗਾ। ਕਿਵੇਂ ਮੁਗਲ ਰਾਜ ਸਲਾਮਤ ਰਹੇ। ਪਰ ਸਾਈਂ ਜੀ, ਆਪ ਜੀ ਮੁਸਲਮਾਨ ਹੋ, ਫਿਰ ਆਪ ਜੀ ਦੇ ਮਨ ਵਿੱਚ ਹਰਗੋਬਿੰਦ ਸਾਹਿਬ ਜੀ ਲਈ ਇੰਨਾ ਸਨੇਹ ਕਿਵੇਂ? ਸਾਈਂ ਜੀ: ਨੂਰ ਜਹਾਂ, ਕੀ ਮੁਸਲਮਾਨ, ਕੀ ਸਿੱਖ, ਕੀ ਹਿੰਦੂ, ਕੀ ਕੋਈ ਹੋਰ, ਇਹ ਸਭ ਉਸ ਇੱਕ ਖੁਦਾ ਦੇ ਹੀ ਬੱਚੇ ਹਨ। ਉਸ ਦੀ ਨਜ਼ਰ ਵਿੱਚ ਸਭ ਬਰਾਬਰ ਹਨ। ਫਰਕ ਸਿਰਫ ਸਾਡੀ ਨਜ਼ਰ ਵਿੱਚ ਹੈ। ਬਾਕੀ ਰਹੀ ਸਾਡੇ ਸਨੇਹ ਦੀ ਗੱਲ ਤਾਂ ਸੁਣ ਨੂਰ ਜਹਾਂ, ਜਦੋਂ ਵੀ ਮੀਆਂ ਮੀਰ ਖੁਦਾ ਦੇ ਦਰਬਾਰ ਜਾਂਦਾ ਹੈ ਤਾਂ ਉਸ ਦੇ ਤਖਤ 'ਤੇ ਜਿਸ ਮੂਰਤ ਦੇ ਦੀਦਾਰ ਹੁੰਦੇ ਹਨ, ਉਹ ਹੂ ਬਹੂ ਸ੍ਰੀ ਹਰਗੋਬਿੰਦ ਸਾਹਿਬ ਜੀ ਨਾਲ ਮਿਲਦੀ ਹੁੰਦੀ ਹੈ। ਇਹ ਕਹਿੰਦੇ ਕਹਿੰਦੇ ਸਾਈਂ ਜੀ ਦੇ ਨੈਣ ਛਲਕ ਪਏ ਤੇ ਆਪਣੇ ਨਾਲ ਨਾਲ ਨੂਰ ਜਹਾਂ ਨੂੰ ਵੀ ਕਿਸੇ ਅਕਹਿ ਰਸ ਦੇ ਸੋਮਿਆਂ ਵੱਲ ਲੈ ਤੁਰੇ। ਜਦ ਗਵਾਲੀਅਰ ਦੇ ਕਿਲ੍ਹੇਦਾਰ ਹਰੀਦਾਸ ਨੂੰ ਹਰਗੋਬਿੰਦ ਸਾਹਿਬ ਜੀ ਦੀ ਰਿਹਾਈ ਦਾ ਸ਼ਾਹੀ ਫੁਰਮਾਨ ਪ੍ਰਾਪਤ ਹੋਇਆ ਤਾਂ ਉਸ ਦੇ ਖੁਸ਼ੀ ਦੇ ਟਿਕਾਣੇ ਦੀ ਕੋਈ ਹੱਦ ਨਾ ਰਹੀ। ਉਸ ਨੇ ਬੜੇ ਚਾਅ ਨਾਲ ਇਹ ਖ਼ਬਰ ਸਤਿਗੁਰੂ ਜੀ ਨੂੰ ਆ ਸੁਣਾਈ। ਪਰ ਸਤਿਗੁਰੂ ਜੀ ਨੇ ਉਸ ਨੂੰ ਪਿਆਰ ਨਾਲ ਸਮਝਾਇਆ ਕਿ ਦੇਖ ਹਰੀਦਾਸ, ਜਦ ਤੱਕ ਇੱਥੇ ਇੱਕ ਵੀ ਬੇਕਸੂਰ ਬੰਦੀ ਵਿੱਚ ਹੈ, ਅਸੀਂ ਇੱਥੋਂ ਨਹੀਂ ਜਾਵਾਂਗੇ। ਇਹ ਪੈਗਾਮ ਤੁਸੀਂ ਮੁਗਲ ਰਾਜ ਤੱਕ ਪਹੁੰਚਾ ਦਿਓ। ਸਤ ਬਚਨ ਕਹਿ ਕੇ ਹਰੀਦਾਸ ਚਲਾ ਗਿਆ ਔਰ ਕੁਝ ਦਿਨਾਂ ਬਾਅਦ ਇਹ ਪਾਤਸ਼ਾਹੀ ਫੁਰਮਾਨ ਸਤਿਗੁਰ ਜੀ ਨੂੰ ਲਿਆ ਦਿਖਾਇਆ ਕਿ ਸਾਰਿਆਂ ਨੂੰ ਤਾਂ ਰਿਹਾਅ ਨਹੀਂ ਕੀਤਾ ਜਾ ਸਕਦਾ, ਪਰ ਹਾਂ, ਜਿੰਨੇ ਬੰਦੀ ਸਤਿਗੁਰ ਜੀ ਦਾ ਪੱਲਾ ਫੜ ਕਿਲ੍ਹੇ ਤੋਂ ਬਾਹਰ ਆ ਸਕਣ, ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇ। ਸਤਿਗੁਰ ਜੀ: ਹਰੀਦਾਸ, ਕਿੰਨੇ ਬੇਕਸੂਰ ਬੰਦੀ ਹਨ ਕਿਲ੍ਹੇ ਵਿੱਚ? ਦਾਤਾ ਜੀ, ਤਕਰੀਬਨ ਬਵੰਜਾ ਬੰਦੀ ਬੇਕਸੂਰ ਹਨ। ਸਤਿਗੁਰ ਜੀ ਮੁਸਕਰਾ ਕੇ, ਤਾਂ ਫਿਰ ਠੀਕ ਹੈ, ਸਾਡੇ ਪਾਉਣ ਲਈ ਇੱਕ ਬਵੰਜਾ ਕਲੀਆਂ ਵਾਲਾ ਚੋਲਾ ਸਿਉਣ ਲਈ ਦੇ ਦਿਓ। ਹਰੀਦਾਸ ਇਹ ਸੁਣ ਕੇ ਹਰੀਦਾਸ ਇਹ ਸੁਣ ਕੇ ਮੁਸਕਰਾਇਆ, ਫਿਰ ਹੱਸਿਆ। ਹੱਸ ਹੱਸ ਕੇ ਲੋਟ-ਪੋਟ ਹੁੰਦੇ ਨੇ ਔਰ ਸਤਿਗੁਰ ਜੀ ਨੂੰ ਸਤ ਬਚਨ ਕਹਿੰਦੇ ਨੇ ਬੇਕਸੂਰ ਬੰਦੀ ਰਾਜਿਆਂ ਨੂੰ ਇਹ ਅੱਤ ਦੀ ਖੁਸ਼ਖਬਰੀ ਜਾ ਸੁਣਾਈ।
ਵਾਹ ਦਾਤਾ ਜੀ, ਆਪ ਜੀ ਦੇ ਚੋਜ ਸੱਚਮੁੱਚ ਅਸਾਂ ਕਰਮਹੀਣ ਜੀਵਾਂ ਦੀ ਸਮਝ ਤੋਂ ਬਾਹਰ ਹਨ। ਸਿਦਕ ਸਾਡਾ ਆਪ ਜੀ ਦੀ ਮਿਹਰ ਵੱਲ ਤੱਕਦਾ ਨਹੀਂ, ਬਲਕਿ ਘਬਰਾ ਕੇ ਡੋਲਣ ਲਈ ਤਿਆਰ ਹੀ ਖੜ੍ਹਾ ਹੁੰਦਾ ਹੈ। ਸਿੱਖ ਆਪ ਜੀ ਦਾ ਬੰਦੀਖਾਨੇ ਵਿੱਚ ਪੈਣਾ ਸੁਣ ਕੇ ਉਦਾਸ ਹੋ ਰਹੇ ਸਨ, ਪਰ ਕੀ ਪਤਾ ਸੀ ਕਿ ਇਸ ਬੰਦੀ ਛੋੜ ਦਾਤੇ ਨੇ ਆਪ ਬੰਦੀ ਵਿੱਚ ਪਏ ਬਵੰਜਾ ਜਿੰਦੜੀਆਂ ਨੂੰ, ਜਿਨ੍ਹਾਂ ਦੇ ਜੀਵਨ ਦਾ ਹਨੇਰੀਆਂ ਕਾਲ ਕੋਠੜੀਆਂ ਦੇ ਨਰਕ ਵਿੱਚ ਗਰਕ ਹੋ ਕੇ ਨਾਸ਼ ਹੋ ਜਾਣਾ ਯਕੀਨੀ ਸੀ, ਆਜ਼ਾਦ ਕਰਵਾ ਲਿਆਉਣਾ ਹੈ ਅਰ ਉਹਨਾਂ ਸਮੇਤ ਹੋਰ ਕਈ ਰੂਹਾਂ ਦੇ ਕਰਮਗਤ ਚੱਕਰਵਿਊਹ ਨੂੰ ਤੋੜ ਉਹਨਾਂ ਨੂੰ ਚੰਗੇ ਇਨਸਾਨ ਬਣਾ ਸਾਈਆਂ ਜੀ ਦੇ ਇਲਾਹੀ ਇਸ਼ਕ ਵਿੱਚ ਪਰੋ ਦੇਣਾ ਹੈ। ਇਸ ਤਰ੍ਹਾਂ ਫਰਸ਼ ਤੋਂ ਅਰਸ਼ ਤੇ ਪਹੁੰਚੀਆਂ ਹੋਈਆਂ ਇਹ ਜਿੰਦੜੀਆਂ ਕਿਉਂ ਨਾ ਆਪ ਜੀ ਦੇ ਚਰਨਾਂ ਤੋਂ ਵਾਰਨੇ ਬਲਿਹਾਰਨੇ ਜਾਣ, ਕਿਉਂ ਨਾ ਭੰਵਰੇ ਵਾਂਗ ਆਪ ਜੀ ਦੇ ਚਰਨ ਕਮਲਾਂ ਦੀਆਂ ਆਸ਼ਿਕ ਹੋ ਜਾਣ ਅਰ ਆਪਣਾ ਤਨ ਮਨ ਧਨ ਸਭ ਕੁਛ ਆਪ ਜੀ ਤੋਂ ਵਾਰ ਦੇਣ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸ਼ਰਨਾਗਤ ਆਏ। ਦਇਆ ਕਰੋ ਰਖ ਲੇਵੋ ਹਰ ਜੀਉ, ਹਮ ਲਾਗੈ ਸਤਿਗੁਰ ਪਾਏ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਜਿਹੜੇ ਵੀਰਾਂ ਨੂੰ ਵੀਡੀਓ ਪਸੰਦ ਆਉਂਦੀ ਹੈ, ਉਹ ਕਮੈਂਟ ਬਾਕਸ ਵਿੱਚ ਧੰਨ ਧੰਨ ਭਾਈ ਵੀਰ ਸਿੰਘ ਜੀ ਲਿਖ ਕੇ ਜ਼ਰੂਰ ਭੇਜ ਦਿਆ ਕਰਨ। ਨਵੇਂ ਆਏ ਵੀਰ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੇ ਪ੍ਰਸੰਗ ਉਹਨਾਂ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।